ਸਾਨੂੰ ਅੱਜ ਸਿੱਧੂ ਬਾਈ ਦੀ ਘਾਟ ਮਹਿਸੂਸ ਹੋ ਰਹੀ ਹੈ, ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਮਿਸ ਵੀ ਕਰ ਰਹੇ ਹਾਂ ਤੇ ਉਹਦੇ ਨਾਲ ਨਾਲ ਸਾਨੂੰ ਕਿਤੇ ਖੁਸ਼ੀ ਇਹ ਵੀ ਹੈ ਕਿਉਂਕਿ ਅੱਜ ਜਨਮ ਦਿਨ ਉੱਤੇ ਛੋਟਾ ਸ਼ਿਬੂ ਸਿੱਧੂ ਸਾਡੇ ਨਾਲ ਹੈ। ਅਸੀਂ ਕੇਕ ਕੱਟਿਆ ਛੋਟੇ ਸ਼ੁਭ ਨਾਲ, ਹੈ ਨਾ, ਗੱਲਾਂ ਬਾਤਾਂ ਕੀਤੀਆਂ ਤੇ ਬੜਾ ਚੰਗਾ ਲੱਗਿਆ। ਪਹਿਲੀ ਵਾਰ ਕਿਤੇ ਥੋੜ੍ਹਾ ਜਿਹਾ ਮਾਤਾ ਹੋਰਾਂ ਦੇ, ਬਾਪੂ ਹੋਰਾਂ ਦੇ ਚਿਹਰੇ ਤੇ ਰੌਣਕ ਵੇਖੀ, ਕਿਉਂਕਿ ਅੱਜ ਬੁੱਕਲ ਦੇ ਵਿੱਚ ਛੋਟਾ ਸ਼ੁਭ ਖੇਡ ਰਿਹਾ ਸੀ।
ਪਿਆਰਾ ਜਿਹਾ ਬੱਚਾ ਦੇਖ ਕੇ ਬਹੁਤ ਖੁਸ਼ੀ ਹੋਈ ਤੇ ਜਮਾ ਸਿੱਧੂ ਮੂਸੇਵਾਲਾ ਵਰਗਾ ਹੀ ਸੀ, ਜਮਾ ਡਿੱਟੋ ਕਾਪੀ ਹੈ, ਬਹੁਤ ਵਧੀਆ ਲੱਗਿਆ ਜੀ।
ਕਮੀ ਉਹਨਾਂ ਦੀ ਪੂਰੀ ਨਹੀਂ ਹੋਣੀਗੀ। ਚਲੋ ਫਿਰ ਵੀ ਆਪਾਂ ਉਹਨਾਂ ਨੂੰ ਗੀਤਾਂ ਰਾਹੀਂ ਜਿਉਂਦਾ ਰੱਖ ਰਹੇ ਹਾਂ।
ਅੱਜ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਹੈ, ਹਰ ਇੱਕ ਦੇ ਚਿਹਰੇ ਦੇ ਉੱਪਰ ਖੁਸ਼ੀ ਵੀ ਹੈ, ਪਰ ਕਿਤੇ ਨਾ ਕਿਤੇ ਦਿਲ ਦੇ ਵਿੱਚ ਇੱਕ ਗਮ ਵੀ ਹੈ ਕਿ ਸਿੱਧੂ ਮੂਸੇਵਾਲਾ ਉਹਨਾਂ ਦੇ ਵਿੱਚ ਨਹੀਂ। ਤਾਂ ਅੱਜ ਇਸ ਮੌਕੇ ਦੇ ਉੱਪਰ ਜਿਹੜੇ ਪਾਲ ਸਮਾਓ ਆ ਉਹ ਪਿੰਡ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਪਹਿਲਾਂ pro punjab tv.
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਅੱਜ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਵੀ ਹੈ, ਤਾਂ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਵੀ ਹੈ, ਕਿਤੇ ਨਾ ਕਿਤੇ ਇੱਕ ਗਮ ਵੀ ਹੈ ਵੀ ਕਿ ਸਿੱਧੂ ਸਾਡੇ ਵਿੱਚ ਨਹੀਂ ਰਿਹਾ।
ਬਿਲਕੁਲ ਜੀ, ਇਹ ਗੱਲ ਬਿਲਕੁਲ ਸਹੀ ਹੈ ਵੀ ਜਿੱਥੇ ਸਾਨੂੰ ਅੱਜ ਸਿੱਧੂ ਬਾਈ ਦੀ ਘਾਟ ਮਹਿਸੂਸ ਹੋ ਰਹੀ ਹੈ, ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਮਿਸ ਵੀ ਕਰ ਰਹੇ ਹਾਂ ਤੇ ਉਹਦੇ ਨਾਲ ਨਾਲ ਸਾਨੂੰ ਕਿਤੇ ਖੁਸ਼ੀ ਇਹ ਵੀ ਹੈ ਕਿਉਂਕਿ ਅੱਜ ਜਨਮ ਦਿਨ ਉੱਤੇ ਛੋਟਾ ਸ਼ਿਬੂ ਸਿੱਧੂ ਸਾਡੇ ਨਾਲ ਹੈ। ਸ਼ੁਭ ਅਸੀਂ ਕੇਕ ਕੱਟਿਆ ਛੋਟੇ ਸ਼ੁਭ ਨਾਲ, ਹੈ ਨਾ, ਗੱਲਾਂ ਬਾਤਾਂ ਕੀਤੀਆਂ ਤੇ ਬੜਾ ਚੰਗਾ ਲੱਗਿਆ। ਤੇ ਅੱਜ ਉਹਨਾਂ ਦੀ ਦੇਖੋ ਬਾਪੂ ਜੀ ਦਾ ਬਹੁਤ ਅੱਛਾ ਉਪਰਾਲਾ ਗਾ, ਅੱਜ ਸਾਡੇ ਇਸ ਇਲਾਕੇ ਦੇ ਵਿੱਚ ਬਾਈ ਦੇ ਜਨਮ ਦਿਨ ਤੇ ਬਹੁਤ ਵੱਡਾ ਜਿਹੜਾ ਕੈਂਪ ਆ ਉਹ ਲੱਗ ਰਿਹਾ ਹੈਗਾ, ਕੈਂਸਰ ਕੈਂਪ ਹੈਗਾ, ਤੇ ਬਾਈ ਜੀ ਦੇ ਜਿਹੜੇ ਵੀ ਸੁਪਨੇ ਸੀ ਉਹ ਬਾਪੂ ਜੀ ਬਖੂਬੀ ਨਿਭਾ ਰਹੇ ਨੇ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਵੇਂ ਜਿਵੇਂ ਛੋਟਾ ਸ਼ੁਭ ਵੱਡਾ ਹੋਊਗਾ ਤਾਂ ਉਹਦੇ ਜਿਹੜੇ ਅਧੂਰੇ ਕੰਮ ਨੇ ਉਹਨਾਂ ਨੂੰ ਪੂਰਾ ਕਰੇਗਾ। ਸੋ ਅਸੀਂ ਆ ਪਿਛਲੀ ਵਾਰ ਵੀ ਪਿੰਡ ਸਮਾਉਂ ਦੇ ਵਿੱਚ ਬਾਈ ਸਿੱਧੂ ਦੇ ਜਨਮ ਦਿਨ ਉੱਤੇ ਇੱਕ ਕੁੜੀਆਂ ਦੀ ਬਹੁਤ ਵੱਡੀ ਵਰਕਸ਼ਾਪ ਆਰੰਭ ਕਰੀ ਸੀ, ਅਸੀਂ ਅੱਜ ਵੀ ਕੀਤੀ ਹੋਈ ਹੈ, ਅੱਜ ਵੀ ਅਸੀਂ ਕਰਨੀ ਆ। ਸੋ ਅੱਜ ਬਾਈ ਦੇ ਜਨਮ ਦਿਨ ਦੇ ਉੱਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਉਹਨਾਂ ਦੀ ਘਾਟ ਤਾਂ ਕਦੇ ਪੂਰੀ ਨਹੀਂ ਹੁੰਦੀ, ਪਰ ਛੋਟੇ ਸ਼ੁਭ ਦੇ ਆਉਣ ਨਾਲ ਸਾਨੂੰ ਕਿਤੇ ਨਾ ਕਿਤੇ ਖੁਸ਼ੀ ਸਾਡੇ ਚਿਹਰੇ ਦੇ ਉੱਤੇ ਝਲਕ ਰਹੀ ਹੈ ਜੀ।
ਅੱਜ ਤੁਸੀਂ ਹਵੇਲੀ ਪਹੁੰਚੇ, ਮਾਤਾ ਦੇ ਨਾਲ ਕੇਕ ਵੀ ਕੱਟਿਆ, ਤਾਂ ਕਿਹੋ ਜਿਹਾ ਮਾਹੌਲ ਸੀਗਾ ਉਸ ਸਮੇਂ?
ਹਾਂ, ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ। ਪਹਿਲੀ ਵਾਰ ਕਿਤੇ ਥੋੜ੍ਹਾ ਜਿਹਾ ਮਾਤਾ ਹੋਰਾਂ ਦੇ, ਬਾਪੂ ਹੋਰਾਂ ਦੇ ਚਿਹਰੇ ਤੇ ਰੌਣਕ ਵੇਖੀ, ਕਿਉਂਕਿ ਅੱਜ ਬੁੱਕਲ ਦੇ ਵਿੱਚ ਛੋਟਾ ਸ਼ੁਭ ਖੇਡ ਰਿਹਾ ਸੀਗਾ। ਅਸੀਂ ਉਹਨਾਂ ਦੇ ਨਾਲ ਕੇਕ ਕੱਟਿਆ ਤੇ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਹੋਈਆਂ। ਸੋ ਅਗਲੀ ਵਾਰ ਬਾਪੂ ਜੀ ਹੋਰ ਜਿਹੜੇ ਨੇ ਪਲਾਨ ਕਰ ਰਹੇ ਨੇ ਉਹ ਵੀ ਗਾਹਾਂ ਨੂੰ ਬਾਈ ਦੇ ਜਨਮ ਦਿਨ ਉੱਤੇ ਕੇਕਾਂ ਦਾ ਫੰਡਾ ਕੱਟ ਕੇ ਕੋਈ ਚੰਗੇ ਕਾਰਜ ਨੇ ਜਿਹੜੇ ਉਹ ਆਰੰਭ ਕੀਤੇ ਜਾਣਗੇ ਤੇ ਸੋ ਬਾਪੂ ਜੀ ਹੋਰੀ ਉਹਨਾਂ ਚੀਜ਼ਾਂ ਦਾ ਜਿਹੜਾ ਐਲਾਨ ਆ ਜਲਦ ਕਰਨਗੇ।
ਸੋ ਬਾਈ ਜੀ, ਸਿੱਧੂ ਦਾ ਜਨਮ ਦਿਨ ਆ, ਤਾਂ ਅੱਜ ਕੈਂਸਰ ਕੇਅਰ ਕੈਂਪ ਵੀ ਆ, ਉਹ ਵੀ ਲਗਾਇਆ ਗਿਆ, ਤਾਂ ਸਿੱਧੂ ਦਾ ਵੀ ਕਿਤੇ ਨਾ ਕਿਤੇ ਇੱਕ ਸੁਪਨਾ ਸੀਗਾ ਕਿ ਜਿਹੜਾ ਉਸਦਾ ਇਲਾਕਾ ਗਾ ਬਿਮਾਰੀਆਂ ਤੋਂ ਦੂਰ ਰਹੇ, ਤਾਂ ਕਿਵੇਂ ਦੇਖਦੇ ਹੋ?
ਅ, ਬਹੁਤ ਵਧੀਆ ਜਿਹੜਾ ਉਪਰਾਲਾ ਸਿੱਧੂ ਵੀਰ ਦਾ, ਪਰ ਅੱਜ ਉਹ ਦੁਨੀਆ 'ਚ ਨਹੀਂ ਹੈਗੇ। ਦਿਲ ਦੇ ਵਿੱਚ ਦਿਲ ਦਿਲ ਦੇ ਵਿੱਚ ਜਿਹੜੀ ਉਹ ਹੈਗੀ ਆ ਤਾਂ ਕਿ ਉਹ ਸਾਡੇ ਨਾਲ ਹੁੰਦੇ ਤਾਂ ਅੱਜ ਕੁਝ ਹੋਰ ਗੱਲਾਂ ਹੁੰਦੀਆਂ, ਕਿਉਂਕਿ ਅੱਜ ਜਿਹੜਾ ਉਪਰਾਲਾ ਪਾਲ ਸਿੰਘ ਸਮਾਊ ਜੀ, ਅ, ਬਾਪੂ ਜੀ ਵੱਲੋਂ, ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਬਹੁਤ ਹੀ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ, ਬਹੁਤ ਜ਼ਿਆਦਾ ਚੰਗਾ ਲੱਗ ਰਿਹਾ।
ਸੋ ਅੱਜ ਬਾਈ ਜਨਮ ਦਿਨ ਵੀ ਹੈ ਸਿੱਧੂ ਦਾ, ਹਨਾ, ਤਾਂ ਚਿਹਰੇ ਤੇ ਖੁਸ਼ੀ ਵੀ ਹੈ ਸਾਫ਼ ਨਜ਼ਰ ਦਿਖਾਈ ਦਿੰਦੀ ਹੈ, ਤਾਂ ਕਿਵੇਂ ਦਾ ਮਾਹੌਲ ਬਣਿਆ ਹੋਇਆ?
ਬਾਈ, ਖੁਸ਼ੀ ਤਾਂ ਆਪਣੇ ਚਿਹਰਿਆਂ ਤੇ ਹੈ, ਪਰ ਅੰਦਰੋਂ ਦਰਦ ਬਹੁਤ ਹੈਗਾ ਬਾਈ ਦੇ, ਕਮੀ ਉਹਨਾਂ ਦੀ ਪੂਰੀ ਨਹੀਂ ਹੋਣੀਗੀ। ਚਲੋ ਫਿਰ ਵੀ ਆਪਾਂ ਉਹਨਾਂ ਨੂੰ ਗੀਤਾਂ ਰਾਹੀਂ ਜਿਉਂਦਾ ਰੱਖ ਰਹੇ ਹਾਂ ਤੇ ਇੱਦਾਂ ਜਿੱਦਾਂ ਅੱਜ ਬਾਪੂ ਜੀ ਹੋਰਾਂ ਨੇ ਉਪਰਾਲਾ ਕੀਤਾ ਹੈਗਾ ਵਰਲਡ ਕੇਅਰ ਸੈਂਟਰ ਦਾ, ਤੇ ਇਹ ਇੱਕ ਬਾਈ ਦਾ ਸੁਪਨਾ ਸੀਗਾ, ਸ਼ਾਇਦ ਇਹ ਸੁਪਨਾ ਬਹੁਤ ਜਲਦੀ ਸਾਕਾਰ ਹੋਣ ਵਾਲਾ ਹੈਗਾ ਤੇ ਬਹੁਤ ਜਲਦੀ ਆਪਾਂ ਇਸ ਪਿੰਡ 'ਚ ਜਾਂ ਆਪਣੇ ਮਾਨਸਾ ਜ਼ਿਲ੍ਹੇ 'ਚ ਇੱਕ ਕੈਂਸਰ ਹਸਪੀਟਲ ਦੇਖਾਂਗੇ ਬਹੁਤ ਜਲਦੀ।
ਸੋ ਅੱਜ ਤੁਸੀਂ ਹਵੇਲੀ ਪਹੁੰਚੇ, ਮਾਤਾ ਜੀ ਨਾਲ ਕੇਕ ਵੀ ਕੱਟਿਆ, ਕਿਵੇਂ ਦਾ ਮਾਹੌਲ ਸੀ, ਕਿੰਨੀ ਕੁ ਖੁਸ਼ੀ ਹੋਈ?
ਅਸੀਂ ਜਦੋਂ ਹਵੇਲੀ ਪਹੁੰਚੇ, ਉੱਥੇ ਜਾ ਕੇ ਮਾਤਾ ਜੀ ਨਾਲ ਕੇਕ ਕੱਟਿਆ ਤਾਂ ਉਹਨਾਂ ਦੇ ਬੁੱਕਲ ਦੇ ਵਿੱਚ ਛੋਟਾ ਸੋ ਖੇਡ ਰਿਹਾ ਸੀ, ਬਹੁਤ ਹੀ ਸ਼ਰਾਰਤਾਂ ਕਰ ਰਿਹਾ ਸੀ, ਜਿਹਨੂੰ ਦੇਖ ਕੇ ਮਤਲਬ ਕਿ ਰੂਹ ਖੁਸ਼ ਹੋ ਗਈ। ਪਰ ਜਿੱਥੇ ਆਪਣੇ ਵੱਡੇ ਸਿੱਧੂ ਬਾਈ ਜੀ ਦੀ ਕਮੀ ਆ, ਉਹ ਨਹੀਂ ਪੂਰੀ ਹੋ ਸਕਦੀ, ਪਰ ਉਹਨਾਂ ਨੂੰ ਦੇਖ ਕੇ ਜਿਵੇਂ ਇਸ ਵਾਰ ਉਹਨਾਂ ਦਾ ਜਨਮ ਦਿਨ, ਉਹਨਾਂ ਨੇ ਕੇਕ ਕੱਟਿਆ ਤਾਂ ਬਿਲਕੁਲ ਰੂਹ ਖੁਸ਼ ਹੋ ਗਈ, ਬਹੁਤ ਵਧੀਆ ਖੁਸ਼ੀ ਦਾ ਮਾਹੌਲ ਸੀ।
ਤਾਂ ਤੁਸੀਂ ਕਿਵੇਂ ਦੇਖਦੇ ਹੋ, ਅੱਜ ਸਿੱਧੂ ਦਾ ਜਨਮ ਦਿਨ ਹੈ, ਤਾਂ ਇੱਕ ਕੈਂਸਰ ਕੇਅਰ ਕੈਂਪ ਉਹ ਵੀ ਜਿਹੜਾ ਅਰੇਂਜ ਕੀਤਾ ਗਿਆ ਪਿੰਡ ਦੇ ਵਿੱਚ?
ਸਭ ਤੋਂ ਪਹਿਲਾਂ ਜਦੋਂ ਅਸੀਂ ਆਏ ਤਾਂ ਸਾਨੂੰ ਬਹੁਤ ਖੁਸ਼ੀ ਹੋਈ, ਛੋਟਾ ਜਿਹਾ ਪਿਆਰਾ ਜਿਹਾ ਬੱਚਾ ਦੇਖ ਕੇ ਅੰਦਰੋਂ ਹੀ ਮਨ ਖੁਸ਼ ਹੁੰਦਾ ਹੈ। ਚਲੋ ਕਮੀ ਤਾਂ ਕਿਸੇ ਦੀ ਨਹੀਂ ਪੂਰੀ ਹੋ ਸਕਦੀ, ਪਰ ਜਿਹੜਾ ਇਹ ਕੈਂਪ ਲਗਾਇਆ ਉਹਨਾਂ ਦੀ ਯਾਦ ਵਿੱਚ, ਵਧੀਆ ਲੋੜਵੰਦਾਂ ਲਈ ਵੀ ਵਧੀਆ, ਉਹਨਾਂ ਨੂੰ ਸਹਾਇਕ ਹੈ ਤੇ ਬਹੁਤ ਵਧੀਆ ਲੱਗਿਆ ਜੀ ਸਾਨੂੰ।
ਤਾਂ ਕਿਵੇਂ ਦਾ ਮਾਹੌਲ ਸੀ ਜਦੋਂ ਕੇਕ ਕੱਟਿਆ ਤਾਂ ਮਾਤਾ ਨੂੰ ਤੁਸੀਂ ਮਿਲੇ ਹਨਾ?
ਬਹੁਤ ਵਧੀਆ ਸੀ, ਪਿਆਰਾ ਜਿਹਾ ਬੱਚਾ ਦੇਖ ਕੇ ਬਹੁਤ ਖੁਸ਼ੀ ਹੋਈ ਤੇ ਜਮਾ ਸਿੱਧੂ ਮੂਸੇਵਾਲਾ ਵਰਗਾ ਹੀ ਸੀ, ਜਮਾ ਡਿਟੋ ਕਾਪੀ ਹੈ, ਬਹੁਤ ਵਧੀਆ ਲੱਗਿਆ ਜੀ ਸਾਨੂੰ।
ਤਾਂ ਅੱਜ ਸਿੱਧੂ ਦਾ ਜਨਮ ਦਿਨ ਹੈ, ਕੀ ਲੱਗਦਾ ਹੈ ਜਿਹੜਾ ਛੋਟਾ ਸ਼ੁਭ ਹੈ ਉਹ ਵੱਡੇ ਸਿੱਧੂ ਵਾਂਗ ਫੇਮਸ ਹੋਏਗਾ, ਉਸੇ ਤਰੱਕੀ ਕਰੇਗਾ ਆਪਣੇ ਜਿਹੜੇ ਸਿੱਧੂ?
ਬੱਚੇ ਬਾਰੇ ਆਪਾਂ ਇਹ ਪਹਿਲਾਂ ਹੀ ਭਵਿੱਖਬਾਣੀ ਨਹੀਂ ਕਰ ਸਕਦੇ ਹੈਗੇ ਵੀ ਉਹ ਕੀ ਬਣੂਗਾ। ਉਹ ਉਹਨਾਂ ਦੇ ਪੇਰੈਂਟਸ ਜਾਂ ਫਿਰ ਉਹ ਬੱਚੇ ਦੀਆਂ ਆਪਦੀਆਂ ਭਾਵਨਾਵਾਂ, ਉਹ ਵੱਡਾ ਹੋ ਕੇ ਉਹਨੇ ਕੀ ਬਣਨਾ ਹੈ ਨਾ। ਇਹ ਤਾਂ ਆਪਣੇ ਖਿਆਲਾਤ ਨੇ ਵੀ ਹਾਂ ਉਹ ਸਿੰਗਰ ਬਣੇਗਾ ਜਾਂ ਉਵੇਂ ਉਸ ਤਰ੍ਹਾਂ ਸਾਰਾ ਕੁਛ ਹੋਏਗਾ, ਤਾਂ ਇਹ ਤਾਂ ਕੁਦਰਤ ਨੂੰ ਪਤਾ ਹੈ, ਤਾਂ ਜਾਂ ਫਿਰ ਉਹਦੇ ਜੋ ਉਹਦੇ ਭਵਿੱਖ 'ਚ ਉਹਦੇ ਮਾਂ ਬਾਪ ਚਾਹੁਣਗੇ ਜਾਂ ਉਹ ਚਾਹੇਗਾ ਉਹ ਬਣੇਗਾ। ਬਾਕੀ ਅਸੀਂ ਬਹੁਤ ਖੁਸ਼ ਹਾਂ, ਅਸੀਂ ਅੱਜ ਉਹਨਾਂ ਨੂੰ ਮਿਲ ਕੇ ਆਏ ਹਾਂ, ਕੇਕ ਕੱਟਿਆ, ਉਹਦਾ ਚਿਹਰਾ ਵੇਖ ਕੇ ਸਾਨੂੰ ਮਤਲਬ ਬਿਲਕੁਲ ਵੀ ਉਦਾਸੀ ਨਹੀਂ ਆਈ ਸਾਨੂੰ, ਸਿੱਧੂ ਬਾਈ ਦੀ ਸਾਨੂੰ ਇੰਨੀ ਯਾਦ ਨਹੀਂ ਆਈ, ਉਹਨੂੰ ਦੇਖ ਕੇ ਅਸੀਂ ਉਹਦੇ ਵਿੱਚ ਖੁੱਭ ਗਏ ਸੀਗੇ, ਉਹਦੇ ਨਾਲ ਇੰਨਾ ਪਿਆਰ ਸਾਡਾ ਮਤਲਬ ਸਾਨੂੰ ਦਿਖ ਰਿਹਾ ਸੀਗਾ, ਉਹਦੇ ਚਿਹਰੇ ਤੋਂ ਇੰਨੀ ਖੁਸ਼ੀ ਮਿਲ ਰਹੀ ਸੀ, ਮਾਤਾ ਦੇ ਚਿਹਰੇ ਤੋਂ ਬਹੁਤ ਜ਼ਿਆਦਾ ਖੁਸ਼ੀ ਸੀ, ਤਾਂ ਅਸੀਂ ਉਸ ਖੁਸ਼ੀ ਵਿੱਚ ਲੀਨ ਸੀਗੇ। ਤਾਂ ਅਸੀਂ ਬਹੁਤ ਖੁਸ਼ ਹਾਂ, ਅੱਜ ਉਹਨਾਂ ਦਾ ਬਰਥਡੇ ਆ, ਤਾਂ ਸਾਡੇ ਵੱਲੋਂ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਛੋਟੇ ਸਿੱਧੂ ਦਾ ਵੀ ਜਨਮ ਕਹਿੰਦੇ ਵੀ ਗਿਆਰਾਂ ਤਰੀਕ ਨੂੰ ਮਨਾਇਆ ਜਾਊਗਾ, ਤਾਂ ਛੋਟੇ ਵੀਰ ਨੂੰ ਵੀ ਸਾਡੇ ਵੱਲੋਂ ਹੈਪੀ ਬਰਥਡੇ।
ਤਾਂ ਕੋਈ ਗਾਣਾ ਜਿਹੜਾ ਸਿੱਧੂ ਦਾ ਦਿਲ ਨੂੰ ਛੂੰਹਦਾ ਹੋਵੇ ਤੇ ਅੱਜ ਵੀ ਯਾਦ ਹੋਵੇ, ਉਹਦੀਆਂ ਚੰਦ ਲਾਈਨਾਂ ਸ਼ੇਅਰ ਕਰੋ ਫਿਰ।
ਸਰ ਤੁਸੀਂ ਗਾਓ ਪਲੀਜ਼।
ਕੋਈ ਸਟਾਰਟ ਕਰ ਦਿਓ, ਆਪਾਂ ਗਾ ਲੈਂਦੇ ਹਾਂ।
ਸਭ ਕਹਿੰਦੇ ਆ ਚਿਹਰਾ, ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਸੋ ਇਹ ਸਿੱਧੂ ਦੇ ਫੈਨਸ ਜੋ ਪਿੰਡ ਮੂਸਾ ਪਹੁੰਚੇ ਹੋਏ ਨੇ ਤੇ ਮਾਤਾ ਜੀ ਦੇ ਨਾਲ ਇਹਨਾਂ ਨੇ ਦੱਸਿਆ ਕਿ ਕੇਕ ਵੀ ਕੱਟਿਆ, ਪਰ ਕਿਤੇ ਨਾ ਕਿਤੇ ਜਿਹੜੀ ਵੱਡੇ ਸ਼ੁਭ ਦੀ ਕਮੀ ਆ ਉਹ ਤਾਂ ਨਹੀਂ ਪੂਰੀ ਹੁੰਦੀ, ਪਰ ਇੱਕ ਜਿਹੜਾ ਛੋਟਾ ਸ਼ੁਭ ਹੈ ਉਸ ਨੂੰ ਦੇਖ ਕੇ ਇੱਕ ਜਿਹੜੀ ਖੁਸ਼ੀ ਆ ਉਹ ਇਹਨਾਂ ਨੂੰ ਮਿਲਦੀ ਆ। ਉੱਥੇ ਹੀ ਜਿਹੜਾ ਕੈਂਸਰ ਕੈਂਪ ਪਿੰਡ ਦੇ ਵਿੱਚ ਲਗਾਇਆ ਗਿਆ ਉਸ ਦੇ ਬਾਰੇ ਵੀ ਇਹਨਾਂ ਦਾ ਕਹਿਣਾ ਕਿ ਜਿਹੜਾ ਇਹ ਉਪਰਾਲਾ ਸਿੱਧੂ ਨੇ ਸ਼ੁਰੂ ਕੀਤਾ ਸੀ ਇਹ ਬਹੁਤ ਵਧੀਆ। Gurpreet Singh, pro Punjab T V, Mansa.